ਸਾਡਾ ਐਮਐਲਏ ਸਾਡੇ ਵਿੱਚ ਇੱਕ ਜਨਤਾ ਦਾ ਦਰਬਾਰ ਕੈਂਪ ਹੈ ਜੋ ਮੇਰੇ ਵੱਲੋਂ ਅ, ਲਗਾਤਾਰ ਚੱਲਦਾ ਰਿਹਾ, ਜਿਹਦੇ ਵਿੱਚ ਵੱਖ-ਵੱਖ ਪਿੰਡਾਂ 'ਚ ਵੀ ਜਾਈਦਾ ਤੇ ਨੰਗਲ ਕੋਠੀ ਦੇ ਉੱਤੇ ਹੁੰਦਾ ਸੀ, ਪਰ ਜਿਹੜੇ ਸਾਡੇ ਅਨੰਦਪੁਰ ਸਾਹਿਬ ਤੇ ਕੀਰਤਪੁਰ ਸਾਹਿਬ ਦਾ ਏਰੀਆ, ਉਸ ਦੀ ਡਿਮਾਂਡ ਸੀ ਕਿ ਕਦੀ-ਕਦੀ ਇੱਥੇ ਵੀ ਬੈਠਿਆ ਕਰੋ, ਤੇ ਅੱਜ ਇੱਥੇ ਬੈਠੇ ਉਹਦਾ ਨਤੀਜਾ ਵਾ ਦੇਖ ਸਕਦੇ ਹਾਂ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਲੋਕ ਹੈ ਉਹਨਾਂ ਨੂੰ ਸਿੱਧੀ ਐਂਟਰੀ ਹੈ। ਕੋਸ਼ਿਸ਼ ਇਹੀ ਹੁੰਦੀ ਹੈ ਕਿ ਜਦੋਂ ਇੱਕ ਜਨ ਪ੍ਰਤੀਨਿਧੀ ਦਾ ਜਨਤਾ ਦੇ ਨਾਲ ਸਿੱਧਾ ਰਾਬਤਾ ਜਿਹੜਾ ਹੈ ਉਹਨੂੰ ਕਾਇਮ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਹੁਤ ਸਾਰੇ ਕੰਮ ਮੌਕੇ ਤੇ ਹੱਲ ਹੋ ਜਾਂਦੇ ਆ, ਅ, ਬਹੁਤ ਸਾਰੇ ਸਰਪੰਚ ਸਾਹਿਬ ਆਉਂਦੇ ਆ, ਪਿੰਡਾਂ ਦੇ ਮਸਲੇ ਆਉਂਦੇ ਆ ਤੇ ਤੁਸੀਂ ਜੁੜੇ ਰਹਿੰਦੇ ਹੋ ਤੇ ਤੁਹਾਨੂੰ ਪਤਾ ਲੱਗਦਾ ਰਹਿੰਦਾ ਕਿ ਕਿੱਥੇ ਹੋਰ ਜ਼ਿਆਦਾ ਕੰਮ ਕਰਨ ਦੀ ਜ਼ਰੂਰਤ ਹੈ। ਅ, ਤੇ ਇਸ ਦਾ ਬਹੁਤ ਚੰਗਾ ਇੱਕ ਪੋਜ਼ਿਟਿਵ ਜਿਹੜੀ ਬੌਂਡਿੰਗ ਵੀ ਹੈ ਅ, ਅ, ਉਹ ਵੀ ਬਣਦੀ ਹੈ।